ਡਰਾਵਣੀ ਘਾਟੀ ਤੇ ਜਾਣ ਤੋਂ ਪਹਿਲਾਂ ਦੇਖ ਲਵੋ ਆ ਖਬਰ, ਬਚ ਸਕਦੀ ਆ ਤੁਹਾਡੀ ਜਾਨ, ਨਹੀਂ ਤਾਂ ਤੁਹਾਨੂੰ ਵੀ ਪਵੇਗਾ ਮਹਿੰਗਾ। ਤੁਸੀਂ ਡਰਾਵਣੀਆਂ ਜਗ੍ਹਾ ਤੇ ਡਰਾਵਣੀਆਂ ਕਹਾਣੀਆਂ ਦੇ ਬਾਰੇ ਤਾਂ ਬਹੁਤ ਸੁਣਿਆ ਹੋਵੇਗਾ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਸੱਚੀ ਜਗ੍ਹਾ ਦੇ ਬਾਰੇ ਦੱਸਾਂਗੇ ਜਿੱਥੇ ਜਾ ਕੇ ਤੁਸੀਂ ਖੁਦ ਵੀ ਅਜਮਾ ਸਕਦੇ ਹੋ। ਬਾਕੀ ਜੇ ਤੁਹਾਡਾ ਦਿਲ ਹੋਇਆ ਤਾਂ, ਜਾਣੀ ਕਿ ਉੱਥੇ ਜਾਣ ਦੇ ਲਈ ਵੀ ਇੱਕ ਵੱਡਾ ਦਿਲ ਚਾਹੀਦਾ, ਕਿਉਂਕਿ ਸਭ ਕੁਝ ਦੇਖਣਾ ਬੇਹੱਦ ਡਰਾਵਣਾ ਆ। ਦੱਸਦੇ ਕਿ ਝਾਰਖੰਡ ਦੀ ਰਾਜਧਾਨੀ ਰਾਂਚੀ ਤੋਂ 30 ਕਿਲੋਮੀਟਰ ਦੀ ਦੂਰੀ ਤੇ ਤੈਮਾਰਾ ਘਾਟੀ ਆ, ਜਿਸ ਨੂੰ ਮੌਤ ਦੀ ਘਾਟੀ ਕਿਹਾ ਜਾਂਦਾ। ਇੱਥੇ ਹਰ ਰੋਜ਼ ਸੜਕ ਹਾਦਸੇ ਵਾਪਰਦੇ ਨੇ। ਇੱਥੋਂ ਲੰਘਣ ਵਾਲੇ ਲੋਕਾਂ ਵੱਲੋਂ ਖੁਦ ਦੱਸਿਆ ਗਿਆ ਕਿ ਇੱਥੋਂ ਜਦੋਂ ਅਸੀਂ ਲੰਘਦੇ ਹਾਂ ਤਾਂ ਹੈਰਾਨ ਕਰਨ ਵਾਲੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਤੈਮਾਰਾ ਘਾਟੀ ਝਾਰਖੰਡ ਦੀ ਰਾਜਧਾਨੀ ਰਾਂਚੀ ਤੋਂ 30 ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਸਥਾਨ ਨੂੰ ਮੌਤ ਦੀ ਘਾਟੀ ਕਿਹਾ ਜਾਣ ਲੱਗ ਪਿਆ, ਕਿਉਂਕਿ ਇੱਥੇ ਹਰ ਰੋਜ਼ ਹਾਦਸੇ ਵਾਪਰ ਰਹੇ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੇ ਹਨੂਮਾਨ ਮੰਦਿਰ ਵੀ ਬਣਾ ਦਿੱਤਾ ਗਿਆ। ਲੋਕਾਂ ਦਾ ਮੰਨਣਾ ਹੈ ਕਿ ਭਗਵਾਨ ਜੀ ਉਹਨਾਂ ਦੀ ਰੱਖਿਆ ਵੀ ਕਰਦੇ ਨੇ। ਦੱਸਦੇ ਕਿ ਇੱਥੋਂ ਜਦੋਂ ਲੋਕ ਲੰਘਦੇ ਨੇ ਤਾਂ ਉਹਨਾਂ ਦੀ ਗੱਡੀਆਂ ਦੇ ਅੱਗੇ ਅਚਾਨਕ ਭੂਤ ਆ ਜਾਂਦੇ ਨੇ, ਜਿਸ ਤੋਂ ਬਾਅਦ ਕਈ ਵਾਰ ਤਾਂ ਲੋਕ ਡਰਦੇ ਮਾਰੇ ਬੈਲੈਂਸ ਖੋ ਦਿੰਦੇ ਨੇ, ਜਿਸ ਕਰਕੇ ਹਾਦਸੇ ਵਾਪਰ ਜਾਂਦੇ ਨੇ। ਕੀ ਕੁਝ ਹੋਰ ਖਾਸ ਆ ਉਸ ਜਗ੍ਹਾ ਦੇ ਵਿੱਚ ਅਤੇ ਕੀ ਕੁਝ ਹੁਣ ਤੱਕ ਵਾਪਰਿਆ, ਆਓ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਝਾਰਖੰਡ ਦੀ ਰਾਜਧਾਨੀ ਰਾਂਚੀ ਤੋਂ 30 ਕਿਲੋਮੀਟਰ ਦੀ ਦੂਰੀ ਤੇ ਤੈਮਾਰਾ ਘਾਟੀ ਹੈ, ਜਿਸ ਨੂੰ ਮੌਤ ਦੀ ਘਾਟੀ ਕਿਹਾ ਜਾਂਦਾ। ਇੱਥੇ ਹਰ ਰੋਜ਼ ਸੜਕ ਹਾਦਸੇ ਵਾਪਰਦੇ ਰਹਿੰਦੇ ਨੇ। ਇੱਥੋਂ ਲੰਘਣ ਵਾਲੇ ਲੋਕਾਂ ਵੱਲੋਂ ਦੱਸੀਆਂ ਗਈਆਂ ਕਹਾਣੀਆਂ ਜਾਣ ਕੇ ਹਰ ਕੋਈ ਹੈਰਾਨ ਹੋ ਜਾਂਦਾ। ਤੈਮਾਰਾ ਘਾਟੀ ਝਾਰਖੰਡ ਦੀ ਰਾਜਧਾਨੀ ਰਾਂਚੀ ਤੋਂ 30 ਕਿਲੋਮੀਟਰ ਦੀ ਦੂਰੀ ਤੇ ਹੈ। ਇਸ ਸਥਾਨ ਨੂੰ ਮੌਤ ਦੀ ਘਾਟੀ ਕਿਹਾ ਜਾਂਦਾ ਹੈ, ਕਿਉਂਕਿ ਇੱਥੇ ਹਰ ਰੋਜ਼ ਹਾਦਸੇ ਵਾਪਰਦੇ ਰਹਿੰਦੇ ਨੇ। ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੇ ਹਨੂਮਾਨ ਮੰਦਿਰ ਵੀ ਬਣਾ ਦਿੱਤਾ ਗਿਆ। ਲੋਕਾਂ ਦਾ ਮੰਨਣਾ ਹੈ ਕਿ ਭਗਵਾਨ ਹਨੂਮਾਨ ਜੀ ਇੱਥੇ ਲੋਕਾਂ ਦੀ ਰੱਖਿਆ ਵੀ ਕਰਦੇ ਨੇ। ਜੋ ਲੋਕ ਇੱਥੇ ਲੰਘਦੇ ਨੇ, ਬਹੁਤ ਸਾਰੇ ਲੋਕ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਇੱਥੇ ਭੂਤ ਦੇਖੇ ਨੇ। ਕਈ ਵਾਰ ਅਜਿਹਾ ਹੁੰਦਾ ਕਿ ਅਚਾਨਕ ਕਾਰ ਚਲਾ ਰਹੇ ਵਿਅਕਤੀ ਦੇ ਸਾਹਮਣੇ ਕੋਈ ਆ ਜਾਂਦਾ ਤੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹੋਏ ਲੋਕਾਂ ਦਾ ਐਕਸੀਡੈਂਟ ਹੋ ਜਾਂਦਾ। ਤੈਮਾਰਾ ਘਾਟੀ 'ਚ ਇੰਨੀਆਂ ਮੌਤਾਂ ਹੋ ਚੁੱਕੀਆਂ ਨੇ ਕਿ ਹੁਣ ਲੋਕ ਕਹਿੰਦੇ ਹਨ ਕਿ ਇੱਥੇ ਭੂਤ ਰਹਿੰਦੇ ਨੇ। ਹਾਲਾਂਕਿ ਘਾਟੀ ਟਾਟਾ ਰਾਂਚੀ ਹਾਈਵੇ ਤੇ ਹੈ, ਇਸ ਲਈ ਜਮਸ਼ੇਦਪੁਰ ਦੇ ਲੋਕ ਇੱਥੋਂ ਹੋ ਕੇ ਆ ਜਾਂਦੇ ਨੇ।
ਰਾਂਚੀ ਦੇ ਸਥਾਨਕ ਨਿਵਾਸੀ ਪ੍ਰਸ਼ਾਂਤ ਦਾ ਕਹਿਣਾ ਹੈ ਕਿ ਕਈ ਵਾਰ ਮੈਂ ਖੁਦ ਮਹਿਸੂਸ ਕੀਤਾ ਕਿ ਇੱਥੇ ਕੋਈ ਤੀਜੀ ਸ਼ਕਤੀ ਹੈ। ਇਸ ਘਾਟੀ ਦੇ ਵਿੱਚ ਦਾਖਲ ਹੁੰਦੇ ਹੀ ਤੁਹਾਨੂੰ ਕੁਝ ਅਜੀਬ ਜਿਹਾ ਮਹਿਸੂਸ ਹੋਣ ਲੱਗ ਜਾਵੇਗਾ। ਪ੍ਰਸ਼ਾਂਤ ਨੇ ਵੀ ਕਿਹਾ ਕਿ ਕਈ ਵਾਰ ਤਾਂ ਅਸੀਂ ਵੀ ਕੁਝ ਲੋਕਾਂ ਨੂੰ ਦੇਖਿਆ ਕਿ ਉਹ ਜਾਨ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਇੱਕ ਵਾਰ ਹਾਦਸਾ ਵੀ ਵਾਪਰ ਗਿਆ ਸੀ, ਪਰ ਅਸੀਂ ਬਾਲ-ਬਾਲ ਬਚ ਗਏ। ਪਰ ਜਦੋਂ ਅਸੀਂ ਉੱਠ ਕੇ ਦੇਖਿਆ ਤਾਂ ਉੱਥੇ ਕੋਈ ਨਹੀਂ ਸੀ। ਅਜਿਹਾ ਸਾਡੇ ਰਿਸ਼ਤੇਦਾਰਾਂ ਨਾਲ ਵੀ ਹੋ ਚੁੱਕਿਆ ਹੈ, ਇੱਕ ਵਾਰ ਨਹੀਂ ਬਲਕਿ ਕਈ ਵਾਰ। ਤੁਸੀਂ ਅਜਿਹੇ ਕਿੱਸੇ ਤਾਂ ਬਹੁਤ ਸੁਣੇ ਹੋਣਗੇ। ਹੁਣ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਘਾਟੀ ਆ, ਇਹ ਝਾਰਖੰਡ ਦੇ ਵਿੱਚ ਹੈ, ਜਿੱਥੇ ਕਿ ਇਸ ਨੇ ਸਭ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਇਸ ਨੂੰ ਡਰਾਵਨੀ ਘਾਟੀ ਦਾ ਹੁਣ ਨਾਮ ਲੋਕਾਂ ਦੇ ਵੱਲੋਂ ਦੇ ਦਿੱਤਾ ਗਿਆ, ਜਿੱਥੇ ਤੈਮਾਰਾ ਘਾਟੀ ਦੱਸੀ ਜਾ ਰਹੀ ਹੈ, ਜੋ ਝਾਰਖੰਡ ਦੇ ਕੋਲ ਹੈ, ਜਿੱਥੇ ਕਿ ਬਹੁਤ ਸਾਰੀਆਂ ਘਟਨਾਵਾਂ ਵਾਪਰ ਚੁੱਕੀਆਂ। ਲੰਘਦੇ ਵੜਦੇ ਲੋਕ ਡਰਦੇ ਵੀ ਨੇ ਤੇ ਉਹਨਾਂ ਦੀ ਮਜਬੂਰੀ ਵੀ ਬਣ ਜਾਂਦੀ ਹੈ ਉੱਥੋਂ ਦੀ ਲੰਘਣਾ। ਜੇਕਰ ਤੁਸੀਂ ਵੀ ਇਸ ਦੇ ਬਾਰੇ ਕੋਈ ਜਾਣਕਾਰੀ ਰੱਖਦੇ ਹੋ ਤਾਂ ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। Bureau report, Hamdard TV.